ਪਾਣੀ ਦੇ ਭਰੇ ਤਲਾਬ ਵੱਲ ਗਾਂ ਵੀ ਆ ਰਹੀ ਹੈ ਮੂੰਹ ਕਰਕੇ, ਪਿਆਸ ਲੱਗੀ, ਤ੍ਰੇਹ, ਤੇ ਮੋਰ ਵੀ ਆ ਰਿਹਾ। ਜਦੋਂ ਤ੍ਰੇਹ ਲੱਗੀ, ਦੋਨਾਂ ਦਾ ਮੂੰਹ, ਪਿਆਸ ਲੱਗੀ, ਦੋਨਾਂ ਦਾ ਮੂੰਹ ਪਾਣੀ ਵੱਲ ਹੈ। ਪਰ ਜਦੋਂ ਤਲਾਬ ਤੇ ਆ ਕੇ ਗਾਂ ਨੇ ਪਾਣੀ ਪੀਤਾ, ਰੱਜ ਗਈ, ਉਹਨੇ ਪਹਿਲਾ ਕੰਮ ਇਹ ਕੀਤਾ, ਜਿਸ ਤਲਾਬ ਦਾ ਪਾਣੀ ਪੀਤਾ ਉਹਦੇ ਵੱਲ ਪਿੱਠ ਕਰ ਲਈ। ਮੋਰ ਨਹੀਂ ਇਸ ਤਰ੍ਹਾਂ ਕਰਦਾ। ਮੋਰ ਆਇਆ, ਉਹਨੇ ਪਾਣੀ ਪੀਤਾ, ਉਹ ਪਸ਼ੂ ਦੀ ਤਰ੍ਹਾਂ ਯੂ ਟਰਨ ਨਹੀਂ ਮਾਰਦਾ, ਉਹ ਸੱਚੀ ਮੁੱਚੀ ਮੂੰਹ ਪਾਣੀ ਵੱਲ ਰੱਖਦਾ ਤੇ ਬੈਕ ਚੱਲਦਾ, ਪਿਛਲ ਪੈਰ ਚੱਲਦਾ। ਭਾਈ ਸਾਹਿਬ ਸ਼ਾਇਰ ਨੇ, ਉਹ ਕਹਿੰਦੇ ਆ, ਵਾਹਿਗੁਰੂ ਜੀ ਪਸ਼ੂ ਬਿਰਤੀ ਨਾ ਦਈਂ ਕਿ ਜਿੰਨੀ ਦੇਰ ਤੱਕ ਪਿਆਸ ਹੈ ਮੂੰਹ ਪਾਣੀ ਵੱਲ, ਤੇ ਜਿੱਦਣ ਪਿਆਸ ਬੁੱਝ ਗਈ ਉਦਣ ਪਿੱਠ ਪਾਣੀ ਵੱਲ, ਜਿੰਨੀ ਦੇਰ ਤੱਕ ਕੁਝ ਨਹੀਂ ਮਿਲਿਆ ਓਨੀ ਦੇਰ ਤੱਕ ਮੂੰਹ ਬਾਣੀ ਵੱਲ, ਜਿੱਦਣ ਕੁਝ ਮਿਲ ਗਿਆ ਪਿਆਰਿਓ ਉਦਣ ਬਾਣੀ ਵੱਲ ਪਿੱਠ ਕਰ ਲਈ। ਪਿਆਸ ਦਈਂ ਮੋਰ ਵਰਗੀ, ਲੋੜ ਹੋਵੇ ਤਾਂ ਵੀ ਮੂੰਹ ਬਾਣੀ ਵੱਲ, ਤੇ ਜਿੱਦਣ ਲੋੜਾਂ ਪੂਰੀਆਂ ਹੋ ਜਾਣ ਤਾਂ ਵੀ ਮੂੰਹ ਬਾਣੀ।